ਜੇ ਕਾਕਰੋਚ ਮੈਂ ਖਾ ਲੈਂਦਾ, ਮੇਰੀ ਤਬੀਅਤ ਖਰਾਬ ਹੋ ਜਾਂਦੀ, ਉਹਦਾ ਜ਼ਿੰਮੇਵਾਰ ਕੌਣ ਹੁੰਦਾ? ਇੱਕ ਲੇਡੀ ਇੱਥੋਂ ਗਏ ਆ, ਉਹਨਾਂ ਨੇ ਵੀ ਕਿਹਾ ਕਿ ਮੈਂ ਇੱਥੋਂ ਬਰਗਰ ਖਾਧਾ ਸੀ, ਮੇਰੀ ਤਬੀਅਤ ਖਰਾਬ ਹੋ ਗਈ। ਇੱਥੇ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਘੁੰਮਣ ਆਉਂਦੇ ਆ, ਲੋਕ ਇੱਥੇ ਇੰਜੋਏ ਕਰਨ ਆਉਂਦੇ ਆ ਤੇ ਲੋਕਾਂ ਨੂੰ ਇੱਦਾਂ ਦੀਆਂ ਚੀਜ਼ਾਂ ਖਵਾ ਰਿਹਾ। ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹਿਮਾਚਲ ਦੇ ਵਿੱਚ ਸ਼ਿਮਲਾ ਰੋਡ ਦੇ ਮਾਲ ਰੋਡ ਤੇ ਸਥਿਤ ਇੱਕ ਰੈਸਟੋਰੈਂਟ 0 ਡਿਗਰੀ ਦੇ PIZZA ਦੇ ਵਿੱਚੋਂ ਕਾਕਰੋਚ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਲੁਧਿਆਣਾ ਤੋਂ ਸ਼ਿਮਲਾ ਘੁੰਮਣ ਗਏ ਸੈਲਾਨੀ ਸੌਰਭ ਅਰੋੜਾ ਨੇ ਮਾਲ ਰੋਡ ਤੇ ਸਥਿਤ ਇੱਕ 0 ਡਿਗਰੀ ਰੈਸਟੋਰੈਂਟ ਦੇ ਵਿੱਚ PIZZA ਆਰਡਰ ਕੀਤਾ ਤਾਂ ਪੀਜ਼ੇ ਦੇ ਵਿੱਚੋਂ ਇੱਕ ਕਾਕਰੋਚ ਮਿਲਿਆ ਹੈ, ਜਿਸ ਤੋਂ ਬਾਅਦ ਸੌਰਭ ਅਰੋੜਾ ਨੇ ਫੂਡ ਇੰਸਪੈਕਟਰ ਨੂੰ ਵੀ ਫੋਨ ਕੀਤਾ, ਪਰ ਫੋਨ ਤੇ ਉਸ ਦੀ ਕੋਈ ਸੁਣਵਾਈ ਨਹੀਂ ਹੋਈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸੌਰਭ ਅਰੋੜਾ ਨੇ ਕਿਹਾ ਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਇਸ ਤਰ੍ਹਾਂ ਖਿਲਵਾੜ ਕੀਤਾ ਜਾ ਰਿਹਾ ਹੈ ਅਤੇ ਅਜਿਹੀ ਲਾਪਰਵਾਹੀ ਕਿਸੇ ਦੀ ਵੀ ਜਾਨ ਲੈ ਸਕਦੀ ਹੈ, ਕਿਉਂਕਿ ਸ਼ਿਮਲਾ ਨੂੰ ਦੁਨੀਆ ਭਰ ਤੋਂ ਸੈਲਾਨੀ ਦੇਖਣ ਦੇ ਲਈ ਆਉਂਦੇ ਹਨ ਅਤੇ ਮਾਲ ਰੋਡ ਦੇ ਵਰਗੇ ਪੌਸ਼ ਇਲਾਕੇ ਦੇ ਵਿੱਚ ਰੈਸਟੋਰੈਂਟਾਂ ਦੇ ਵਿੱਚ ਕਾਕਰੋਚ ਮਿਲਣਾ ਇੱਕ ਗੰਭੀਰ ਮਾਮਲਾ ਹੈ।
ਮੈਂ ਲੁਧਿਆਣੇ ਤੋਂ ਆਇਆ ਜੀ, ਮੇਰਾ ਨਾਮ ਸੌਰਵ ਹੈ, ਸੌਰਵ ਅਰੋੜਾ। ਸ਼ਿਮਲੇ ਆਇਆ ਸੀਗਾ। ਰਿਜ 'ਤੇ 0 ਡਿਗਰੀ ਜਿਹੜਾ ਕਿ ਰੈਸਟੋਰੈਂਟ ਹੈ ਇੱਥੇ, ਉੱਥੇ PIZZA ਆਰਡਰ ਕੀਤਾ। PIZZA ਜਦੋਂ ਖਾ ਰਹੇ ਸੀਗੇ ਤੇ ਉਹਦੇ ਵਿੱਚੋਂ ਇੱਕ ਕਾਕਰੋਚ ਨਿਕਲਿਆ। ਉਸ ਤੋਂ ਬਾਅਦ ਸਾਹਮਣੇ ਕੰਟਰੋਲ ਰੂਮ 'ਚ ਗਿਆ, ਉਹਨਾਂ ਨੂੰ ਦੱਸਿਆ। ਇੱਥੇ ਦੇ ਜਿਹੜੇ ਫੂਡ ਇੰਸਪੈਕਟਰ ਹੈ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਮੇਰੀ ਟਰਾਂਸਫਰ ਹੋ ਗਈ ਇੱਥੋਂ ਦੀ। ਤੇ ਜਿਹੜੇ ਨਵੇਂ ਫੂਡ ਇੰਸਪੈਕਟਰ ਹੈ ਅਨੁਜ ਸ਼ਰਮਾ ਕਰਕੇ ਮੈਨੂੰ ਨੰਬਰ ਮਿਲਿਆ ਉਹਨਾਂ ਦਾ, ਉਹਨਾਂ ਨੇ ਫੋਨ ਮੇਰਾ ਪਿਕ ਨਹੀਂ ਕੀਤਾ। ਦੋ ਚਾਰ ਵਾਰੀ ਮੈਂ ਫੋਨ ਕੀਤਾ, ਹੁਣ ਉਹਨਾਂ ਦਾ ਫੋਨ ਸਵਿਚ ਆਫ ਆ ਰਿਹਾ। ਤੇ PIZZA ਤੋਂ ਜਦੋਂ ਕਾਕਰੋਚ ਨਿਕਲਿਆ, ਇਹਨਾਂ ਦੇ ਮੈਨੇਜਰ ਹੈ ਉਹਨਾਂ ਨੂੰ ਮੈਂ ਦੱਸਿਆ ਤੇ ਉਹਨਾਂ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ, ਅਸੀਂ PIZZA ਚੇਂਜ ਕਰ ਦਿੰਦੇ ਹਾਂ। ਗੱਲ PIZZA ਚੇਂਜ ਕਰਨ ਦੀ ਨਹੀਂ ਹੈ, PIZZA ਅਸੀਂ ਦੁਬਾਰਾ ਵੀ ਲੈ ਸਕਦੇ ਹਾਂ, ਜੇ ਇੱਕ ਵਾਰੀ ਲੈ ਲਿਆ ਦੁਬਾਰਾ ਵੀ ਲੈ ਸਕਦੇ ਹਾਂ। ਇਹ ਗੱਲ ਇਹ ਹੈ ਕਿ ਪੀਜ਼ੇ 'ਚੋਂ ਕਾਕਰੋਚ ਨਿਕਲਿਆ, ਜੇ ਕਾਕਰੋਚ ਮੈਂ ਖਾ ਲੈਂਦਾ, ਮੇਰੀ ਤਬੀਅਤ ਖਰਾਬ ਹੋ ਜਾਂਦੀ, ਉਹਦਾ ਜ਼ਿੰਮੇਵਾਰ ਕੌਣ ਹੁੰਦਾ? ਇੱਕ ਲੇਡੀ ਇੱਥੋਂ ਗਏ ਆ, ਉਹਨਾਂ ਨੇ ਵੀ ਕਿਹਾ ਕਿ ਮੈਂ ਇੱਥੋਂ ਬਰਗਰ ਖਾਧਾ ਸੀ, ਮੇਰੀ ਤਬੀਅਤ ਖਰਾਬ ਹੋ ਗਈ। ਕਿ ਇੱਥੇ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਘੁੰਮਣ ਆਉਂਦੇ ਆ, ਲੋਕ ਇੱਥੇ ਇੰਜੋਏ ਕਰਨ ਆਉਂਦੇ ਆ ਤੇ ਲੋਕਾਂ ਨੂੰ ਇੱਦਾਂ ਦੀਆਂ ਚੀਜ਼ਾਂ ਖਵਾ ਰਿਹਾ। ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਦੇ ਇਹ ਧਿਆਨ ਦੇਣਾ ਚਾਹੀਦਾ ਇਹਨਾਂ ਦੇ ਅੰਦਰ ਸਫਾਈ ਕਿੰਨੀ ਕੁ ਸਫਾਈ ਹੈ ਕਿ ਕਾਕਰੋਚ ਆਇਆ ਕਿੱਥੋਂ। ਜੇ ਮੈਂ ਕਾਕਰੋਚ ਖਾ ਲੈਂਦਾ, ਮੈਂ ਬਿਮਾਰ ਹੋ ਜਾਂਦਾ, ਇਹਨਾਂ ਨੇ ਮੈਂ ਤਾਂ ਆਪਣੇ ਘਰੇ ਚਲ ਜਾਣਾ ਸੀ, ਉਸ ਤੋਂ ਬਾਅਦ ਮੈਨੂੰ ਪਤਾ ਹੀ ਨਹੀਂ ਲੱਗਣਾ ਸੀ ਮੇਰੇ ਨਾਲ ਹੋਇਆ ਕੀ। ਉਹ ਤਾਂ ਬਾਏ ਚਾਂਸ ਮੇਰੀ ਵਾਈਫ ਨੇ ਕਾਕਰੋਚ ਦੇਖ ਲਿਆ ਤੇ ਮੈਂ ਬਚ ਗਿਆ, ਖਾਧਾ ਨਹੀਂ। ਇੱਥੇ ਕਿੰਨੇ ਸਾਰੇ ਲੋਕ ਹਜੇ ਵੀ ਅੰਦਰ ਬੈਠੇ ਆ, ਖਾ ਰਹੇ, ਕਹਿੰਦੇ ਸਾਡਾ ਬ੍ਰਾਂਡ ਦਾ ਨਾਮ ਬਦਨਾਮ ਹੋਊਗਾ। ਮੰਦਰ ਜਿਹੜਾ ਬੰਦਾ ਖਾ ਲਿਆ ਉਹ ਮਰ ਜਾਵੇ, ਉਹਨੂੰ ਕੁਛ ਹੋ ਜਾਵੇ, ਉਹ ਠੀਕ ਹੈ, ਇਹਨਾਂ ਦਾ ਬ੍ਰਾਂਡ ਨਹੀਂ ਬਦਨਾਮ ਹੋਣਾ ਚਾਹੀਦਾ। ਇਹ ਇੱਦਾਂ ਦੀ ਇਹਨਾਂ ਦੀ ਸੋਚ ਹੈ ਕਿ ਅਸੀਂ ਨਾ ਬਦਨਾਮ ਹੋਈਏ, ਲੋਕੀ ਬਿਮਾਰ ਹੋ ਜਾਣ, ਸਾਨੂੰ ਨਾ ਕੁਛ ਹੋਵੇ। ਇਹਨਾਂ ਦੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ। ਮੈਂ ਲੋਕਾਂ ਨੂੰ ਵੀ ਕਹੂੰਗਾ ਕਿ ਲੋਕ ਜਿਹੜੇ ਇੱਥੇ ਆ ਕੇ ਖਾਂਦੇ ਆ, ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਅਸੀਂ ਕਿਸ ਜਗ੍ਹਾ 'ਤੇ ਖਾ ਰਹੇ ਹਾਂ। ਆਪਣੇ ਵਰਗੇ ਲੋਕ ਦੇਖ ਰਹੇ ਆ, ਬੜੀ ਵਧੀਆ ਜਗ੍ਹਾ ਹੈ, ਸਾਫ਼ ਸੁਥਰਾ, ਮਹਿੰਗੀ ਚੀਜ਼ ਹੈ, ਬਹੁਤ ਵਧੀਆ ਹੋਣੀ। ਅੱਜ ਕੱਲ੍ਹ ਮਹਿੰਗੇ ਜਿਹੜੇ ਰੈਸਟੋਰੈਂਟ ਆ, ਉਹਨਾਂ 'ਚ ਹੀ ਇੱਦਾਂ ਦੀਆਂ ਚੀਜ਼ਾਂ ਜਿਹੜੇ ਕਾਕਰੋਚ ਵਗੈਰਾ ਨਿਕਲਦੇ ਹੋਏ ਨਜ਼ਰ ਆ ਰਹੇ ਆ। ਕੰਟਰੋਲ ਰੂਮ 'ਚ ਗਿਆ ਸੀ, ਮੇਰੀ ਸ਼ਿਮਲਾ ਦੇ ਕੋਈ ਅਧਿਕਾਰੀ ਹੈ ਮੇਰੇ, ਉਹਨਾਂ ਨਾਲ ਵੀ ਗੱਲ ਹੋਈ ਅਤੇ ਉਹਨਾਂ ਨੇ ਕਿਹਾ ਕੰਟਰੋਲ ਰੂਮ 'ਚ ਜਾ ਕੇ ਮੇਰੀ ਗੱਲ ਕਰਾ ਦਿਓ। ਸਾਹਮਣੇ ਮੈਂ ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਜੀ ਇਹ ਫੂਡ ਵਾਲਿਆਂ ਦਾ ਮਾਮਲਾ ਹੈ। ਜਦੋਂ ਫੂਡ ਇੰਸਪੈਕਟਰ ਨੂੰ ਫੋਨ ਕੀਤਾ, ਅਨੂ ਸ਼ਰਮਾ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਜਿਹੜੇ ਪਹਿਲੇ ਵਾਲੇ ਸੀਗੇ, ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਮੇਰੇ ਕੀ ਇੱਥੋਂ ਮੇਰੀ ਬਦਲੀ ਆ, ਉਹ ਹੋ ਚੁੱਕੀ ਹੈ, ਤੁਸੀਂ ਅਨੂ ਜੀ ਨਾਲ ਗੱਲ ਕਰੋ। ਅਨੂ ਜੀ ਨੇ ਮੇਰਾ ਫੋਨ ਨਹੀਂ ਚੱਕਿਆ।
मैंने यहाँ से बर्गर कंज्यूम किया था एंड फिर रात भर, same night that I had it, उसी रात को रात के 2:30 बजे के आसपास मुझे उल्टियाँ होना स्टार्ट हो गई। दिन में मैंने 30 बार उल्टी की है। 2 दिन से मुझसे खाना नहीं उतरा है। मैं अभी भी ORS का बॉटल लेके घूम रही हूँ। मुझे पता नहीं था कि यहाँ पर इतना बड़ा इशू है हेल्थ का, तो वरना मैं यहाँ से ख़रीदती नहीं। बट आज अभी सर जब यहाँ पे खड़े के बाइट ले रहे थे, तब मुझे रियलाइज़ हुआ कि यहाँ पर it's a pattern कि लोगों के खानों में ऐसी गंद निकल रही है, कॉकरोच निकल रहा है। एंड अब पता चल रहा है कि फूड इंस्पेक्टर फ़ोन भी उठा नहीं रहे, फ़ोन बंद करके बैठे हुए हैं। तो ऐसे इतने बिजी एरिया में, मॉल रोड में, जहाँ पर सो मेनी टूरिस्ट्स कम, इतने लोग वहाँ पर जाके खाना खाएंगे, अब भरोसा क्या है कि कितने लोग बीमार पड़ेंगे। अब मेरा तो फिर भी ठीक है, I am feeling better क्योंकि मैंने दवाइयाँ इतनी सारी खा ली हैं। अगर कोई और बीमार पड़ गया जिसे कोई आइडिया ना हो, वो कहाँ जाएगा इंसान? तो I think that the food inspector should come in at least, या तो ये जॉइंट बंद कराओ, या तो उसकी क्लेंजिंग कराओ, या तो कोई क्लीनिंग कराओ, कोई एडमिनिस्ट्रेटिव एफर्ट्स आए कि यहाँ पर वो कोई चेकअप करे। तो I think that this is extremely disgusting what they are doing with their consumers right now.
आपका नाम क्या है? आप कहाँ से हैं?
Anisha Nair, I am from Bombay.
SMZ news ਦੇ ਲਈ ਸ਼ਿਮਲਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।